ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਗਵਾਰੇ ਦੀਆਂ ਫਲੀਆਂ ਬਣਾਉਂਦੇ ਹਾਂ। ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਸ ਨੂੰ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਆਪਾਂ ਦੋ ਓਨੀਅਨ ਲਏ ਸੀ ਜਿਨ੍ਹਾਂ ਨੂੰ ਬਰੀਕ ਕੱਟ ਕੇ ਰੱਖ ਲਿਆ। ਆਪਾਂ ਇਹਨਾਂ ਦੇ ਵਿੱਚ ਅਦਰਕ ਤੇ ਲਸਣ ਦੀ ਪੇਸਟ ਵੀ ਪਾ ਸਕਦੇ ਹਾਂ, ਉਹ ਵੀ ਤੁਸੀਂ ਬਰੀਕ ਕੱਟ ਕੇ ਪਾ ਸਕਦੇ ਆ, ਹਨਾ। ਤੇ ਇੱਕ ਆਪਾਂ ਲਿਆ ਵਾ ਟਮਾਟਰ, ਇੱਕ ਹੀ ਆਪਾਂ ਆਲੂ ਲਿਆ ਜਿਹਨੂੰ ਕੱਟ ਕੇ ਆਪਾਂ ਰੱਖ ਲਿਆ। ਇਹਨੂੰ ਮੈਂ ਠੰਡੇ ਪਾਣੀ ਦੇ ਵਿੱਚ ਰੱਖਤਾ ਡਿਪ ਕਰਕੇ, ਕਿਉਂਕਿ ਨਹੀਂ ਕਾਲਾ ਹੋ ਜਾਂਦਾ। ਇਹ ਆਪਾਂ ਜੀਰਾ ਲਿਆ ਵਾ, ਹਲਦੀ ਆ ਇੱਕ ਚਮਚ, ਗ੍ਰੀਨ ਚਿੱਲੀ ਆ ਦੋ, ਤੇ ਆਪਣੇ ਕੋਲੇ ਬਲੈਕ ਸੋਲਟ ਆ, ਤੇ ਇਹ ਆਪਾਂ ਲਿਆ ਵਾ ਕਰੀ ਪਾਊਡਰ ਤੇ ਥੋੜ੍ਹੀ ਜਿਹੀ ਵਿੱਚ ਰੈੱਡ ਚਿੱਲੀ ਆ। ਆਪਾਂ ਥੋੜ੍ਹਾ ਜਿਹਾ ਲਿਆ ਇਹ ਵੀ ਇਹਦੇ ਨਾਲ ਕਲਰ ਵੀ ਸੋਹਣਾ ਆਉਂਦਾ, ਤੇ ਥੋੜ੍ਹੀ ਜਿਹੀ ਰੈੱਡ ਚਿੱਲੀ ਪਾ ਲਓ, ਉਹਦੇ ਨਾਲ ਥੋੜ੍ਹਾ ਜਿਹਾ ਸਪਾਈਸੀ ਬਣ ਜਾਂਦਾ। ਇਹ ਆਪਾਂ ਜਿਹੜੀਆਂ ਫਲੀਆਂ ਇਹਨਾਂ ਨੂੰ ਆਪਾਂ ਇੱਦਾਂ ਕੱਟ ਲੈਣਾ ਵਾ। ਆਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਰੱਖਿਆ ਵੀ ਆਪਾਂ ਇਹਨਾਂ ਦੇ ਦੋਹੇ ਪਾਸਿਆਂ ਤੋਂ ਮੂੰਹ ਕੱਟ ਦੇਣੇ ਹੁੰਦੇ ਆ। ਤੇ ਉੱਦਾਂ ਇਹਨਾਂ ਨੂੰ ਮੈਂ ਆਹ ਚੰਗੀ ਤਰ੍ਹਾਂ ਇਹ ਧੋ ਸਵਾਰ ਕੇ ਰੱਖ ਲਿਆ ਸੀਗਾ। ਉਦੋਂ ਬਾਅਦ ਇਹਨਾਂ ਨੂੰ ਇੱਦਾਂ ਆਪਾਂ ਕੱਟਣਾ ਏ। ਤੇ ਹੁਣ ਆਪਾਂ ਬਣਾਉਂਦੇ ਆ, ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਕੜਾਹੀ ਦੇ ਵਿੱਚ ਤੇਲ ਪਾਉਣ ਲੱਗੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰ੍ਹਾਂ ਇਹਦਾ ਤੜਕਾ ਬਣਾ ਕੇ ਤਿਆਰ ਕਰਨਾ। ਲਓ ਜੀ, ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ। ਇਹ ਆਪਾਂ ਸਰ੍ਹੋਂ ਦੇ ਤੇਲ 'ਚ ਤੜਕਾ ਲਾਉਣ ਲੱਗੇ ਹਾਂ। ਹੁਣ ਆਪਾਂ ਇਹਨੂੰ ਗਰਮ ਕਰ ਲਿਆ ਸੀਗਾ। ਹੁਣ ਆਪਾਂ ਜਿਹੜਾ ਜੀਰਾ ਇਹਨੂੰ ਪਾਉਂਦੇ ਹਾਂ ਇਹਦੇ ਵਿੱਚ। ਜੀਰੇ ਨੂੰ ਥੋੜ੍ਹਾ ਜਿਹਾ ਜਦੋਂ ਲਾਈਟ ਬਰਾਊਨ ਹੋ ਗਿਆ, ਉਦੋਂ ਤੁਸੀਂ ਅਦਰਕ ਤੇ ਲਸਣ ਪਾ ਸਕਦੇ ਆ। ਆਹ ਅਦਰਕ ਤੇ ਲਸਣ ਆ ਜਿਹੜਾ, ਅਦਰਕ ਦੀ ਮੇਰੇ ਕੋਲ ਪੇਸਟ ਆ ਤੇ ਲਸਣ ਉੱਦਾਂ ਬਰੀਕ ਕੱਟਿਆ ਵਾ, ਇਹ ਆਪਾਂ ਪਾਉਣ ਲੱਗੇ ਆ। ਹਾਂ, ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਜਦੋਂ ਲਾਈਟ ਬਰਾਊਨ ਜਿਹਾ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਓਨੀਅਨ ਪਾਵਾਂਗੇ। ਲਓ ਜੀ, ਹੁਣ ਜਿਹੜਾ ਅਦਰਕ ਤੇ ਆਪਣਾ ਲਸਣ ਸੀਗਾ ਇਹ ਬਰਾਊਨ ਜਿਹਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਓਨੀਅਨ ਦੋ ਕੱਟੇ ਸੀ, ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਸੀਗੇ, ਹੁਣ ਆਪਾਂ ਇਹਨਾਂ ਨੂੰ ਭੁੰਨ ਲੈਣਾ ਵਾ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ ਆਪਾਂ। ਇਹਦੇ ਵਿੱਚ ਹੁਣ ਆਪਾਂ ਜਿਹੜੇ ਮਸਾਲੇ ਆ ਉਹ ਪਾਵਾਂਗੇ ਫਿਰ। ਇਹ ਜਦੋਂ ਥੋੜ੍ਹੇ ਜਿਹੇ ਬਰਾਊਨ ਜਿਹੇ ਹੋ ਗਏ, ਫਿਰ ਆਪਾਂ ਨਾਲ ਫਲੀਆਂ ਵੀ ਪਾ ਦੇਣੀਆਂ ਨੇ।
ਆ ਆਪਣੇ ਕੋਲੇ ਹਲਦੀ ਆ ਜਿਹੜੀ, ਆਪਾਂ ਇਹ ਪਾਉਣ ਲੱਗੇ ਆ। ਇਹ ਗ੍ਰੀਨ ਚਿੱਲੀ ਤੇ ਰੈੱਡ ਚਿੱਲੀ ਆ, ਆਪਾਂ ਦੋਵੇਂ ਲਈਆਂ ਸੀ ਥੋੜ੍ਹੀਆਂ ਥੋੜ੍ਹੀਆਂ, ਇਹ ਆਪਾਂ ਪਾਉਣ ਲੱਗੇ ਆ। ਤੇ ਇਹ ਆਪਾਂ ਬਲੈਕ ਸਾਲਟ ਲਿਆ ਜਿਹੜਾ, ਇਹ ਸਵਾਦ ਅਨੁਸਾਰ ਪਾਇਓ ਤੁਸੀਂ। ਇਹ ਜਦੋਂ ਥੋੜ੍ਹਾ ਜਿਹਾ ਆਪਣੇ ਮਸਾਲੇ ਭੁੱਜ ਗਏ, ਉਦੋਂ ਆਪਾਂ ਫਲੀਆਂ ਪਾ ਦੇਣੀਆਂ ਨੇ। ਇਹਦੇ ਵਿੱਚ ਜਿਹੜਾ ਟਮਾਟਰ ਆ ਉਹਨੂੰ ਬਾਅਦ ਚ ਪਾਵਾਂਗੇ, ਜਦੋਂ ਫਲੀਆਂ ਤੇ ਆਲੂ ਗੰਢੇ ਸਾਰਾ ਕੁਝ ਚੰਗੀ ਤਰ੍ਹਾਂ ਭੁੱਜ ਗਿਆ। ਨਹੀਂ ਪਾਣੀ ਜਿਹਾ ਛੱਡ ਜਾਂਦੀਆਂ ਫਲੀਆਂ, ਫਿਰ ਗਿੱਲੀਆਂ ਗਿੱਲੀਆਂ ਬਣਦੀਆਂ, ਸਾਵੇਂ ਇਹ ਕ੍ਰਿਸਪੀ ਜਿਹੀਆਂ ਬਣਨਗੀਆਂ। ਹੁਣ ਆਪਾਂ ਜਿਹੜੀਆਂ ਫਲੀਆਂ ਨੇ ਆਪਾਂ ਇਹਨਾਂ ਨੂੰ ਪਾ ਦਿੰਦੇ ਆ। ਇਹ ਆਪਾਂ ਇੱਕ ਆਲੂ ਕੱਟਿਆ ਸੀਗਾ, ਇਹ ਪਾ ਦਿੰਦੇ ਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਤੇ ਸਿਮ ਕਰ ਦੇਣੀ ਆ ਗੈਸ। ਆ ਦੇਖੋ, ਹੁਣ ਆਪਾਂ ਇਹਨੂੰ ਸਿਮ ਤੇ ਕਰ ਦੇਣਾ। ਜਦੋਂ ਥੋੜ੍ਹਾ ਜਿਹਾ ਹਾਫ ਕੁੱਕ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਲਓ ਜੀ, ਦੇਖੀਏ ਆਪਣੀ ਸਬਜ਼ੀ ਕਿੰਨੀ ਕੁ ਰੈਡੀ ਹੋ ਗਈ ਆ। ਆਪਾਂ ਨੂੰ ਇਹਨੂੰ ਅੱਠ ਤੋਂ ਦਸ ਮਿੰਟ ਹੋ ਗਏ ਆ ਰਿੱਝਦੀ ਨੂੰ। ਆਪਾਂ ਸਿਮ ਗੈਸ ਤੇ ਰੱਖੀ ਸੀਗੀ ਤੇ ਹੁਣ ਆਪਾਂ ਦੇਖਦੇ ਆ। ਆ ਦੇਖੋ, ਬਿਲਕੁਲ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਉਣਾ। ਜਿਹੜਾ ਟਮਾਟਰ ਆ ਇਹਨੂੰ ਆਪਾਂ ਦੱਸਿਆ ਸੀਗਾ ਵੀ ਬਾਅਦ ਚ ਪਾਉਣਾ ਵਾ, ਨਹੀਂ ਪਾਣੀ ਜਿਹਾ ਛੱਡ ਜਾਂਦਾ। ਹੁਣ ਆਪਾਂ ਟਮਾਟਰ ਪਾ ਕੇ ਤੇ ਇਹਨੂੰ ਦੋ ਤਿੰਨ ਮਿੰਟ ਆਪਾਂ ਹੋਰ ਕੁੱਕ ਕਰਾਂਗੇ, ਫਿਰ ਇਹ ਮਿਕਸ ਜਿਹਾ ਹੋ ਜਾਊਗਾ ਤੇ ਥੋੜ੍ਹਾ ਜਿਹਾ ਕੁੱਕ ਵੀ ਹੋ ਜਾਊਗਾ ਇਹ। ਤੇ ਹੁਣ ਆਪਾਂ ਦੋ ਤਿੰਨ ਮਿੰਟ ਫਿਰ ਇਹਨੂੰ ਕੜਾਹੀ ਨੂੰ ਬੰਦ ਕਰਕੇ ਰੱਖ ਦਿੰਨੇ ਆ। ਲਓ ਜੀ, ਵੇਖੀਏ ਆਪਣੀ ਸਬਜ਼ੀ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ। ਆਹ ਦੇਖੋ, ਸਬਜ਼ੀ ਬਹੁਤ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਕਿ ਆਹ ਦੇਖੋ, ਹੁਣ ਆਪਾਂ ਇਸ ਨੂੰ ਕਿਸੇ ਛੋਟੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਲੈਂਦੇ ਹਾਂ। ਸਬਜ਼ੀ ਬਿਲਕੁਲ ਤਿਆਰ ਹੋ ਗਈ ਵਧੀਆ, ਤੇ ਇਸ ਨੂੰ ਦਸ ਤੋਂ ਪੰਦਰਾਂ ਮਿੰਟ ਹੀ ਲੱਗਦੇ ਆ ਤਿਆਰ ਕਰਨ ਨੂੰ। ਹੁਣ ਆਪਾਂ ਕਿਸੇ ਛੋਟੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਲੈਂਦੇ ਹਾਂ। ਆਹ ਦੇਖੋ, ਆਪਾਂ ਇਹਦੇ ਵਿੱਚ ਕੱਢ ਲਈ ਆ। ਲਓ ਜੀ, ਆ ਇਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਨੂੰ ਪਰੌਂਠਿਆਂ ਨਾਲ, ਨਾਨ ਨਾਲ ਜਾਂ ਤੁਸੀਂ ਰੋਟੀ ਨਾਲ ਬਣਾ ਕੇ ਚੰਗੀ ਤਰ੍ਹਾਂ ਖਾ ਸਕਦੇ ਆ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਤੁਸੀਂ ਸਾਡੀ ਵੀਡੀਓ ਨੂੰ ਟਿਕਟੌਕ ਤੇ ਤੇ ਇੰਸਟਾਗ੍ਰਾਮ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.